ਆਏ, ਥੋੜੀ ਦੂਰ ਜਾਂਦੇ ਨੇ ਤਾਂ ਸਤਿਗੁਰਾਂ ਦੇ ਬਚਨ ਸੱਚ ਹੋਏ। ਇਹਨਾਂ ਪਹਾੜੀਆਂ ਨੇ ਅਤੇ ਸਾਧ ਸੰਗਤ ਜੀ ਮੁਗਲਾਂ ਨੇ ਆਪਣੀਆਂ ਸੌਹਾਂ ਤੋੜ ਕੇ ਉਸੇ ਵੇਲੇ ਸਤਿਗੁਰਾਂ ਤੇ ਹਮਲਾ ਕਰ ਦਿੱਤਾ। ਸਾਧ ਸੰਗਤ ਜੀ, ਸਤਿਗੁਰਾਂ ਨੇ ਚੌਦਾਂ ਜੰਗਾਂ ਲੜੀਆਂ। ਚੌਦਾਂ ਜੰਗਾਂ ਦੇ ਵਿੱਚੋਂ ਦਸ ਜੰਗਾਂ ਪਹਾੜੀ ਰਾਜਿਆਂ ਨਾਲ ਹੀ ਲੜੀਆਂ। ਵੇਖੋ, ਇਹਨਾਂ ਨੇ ਸੌਹਾਂ ਤੋੜ ਕੇ ਜਦੋਂ ਹਮਲਾ ਕਰ ਦਿੱਤਾ ਤਾਂ ਸਤਿਗੁਰਾਂ ਦਾ ਤਿਆਗ ਵੇਖੋ, ਦੁਨੀਆ ਕੀ ਕਰਦੀ, ਆਪਣੇ ਪੁੱਤਰਾਂ ਨੂੰ ਬਚਾਉਂਦੀ ਹੈ। ਹਰ ਪਿਤਾ ਦੀ ਇਹ ਖੁਆਇਸ਼ ਹੁੰਦੀ ਹੈ ਵੀ ਮੇਰੇ ਬੱਚਿਆਂ ਨੂੰ ਕੁਝ ਨਾ ਹੋਵੇ, ਮੈਨੂੰ ਭਾਵੇਂ ਕੁਝ ਹੋ ਜਾਵੇ। ਪਰ ਸਤਿਗੁਰੂ ਜੀ ਜਾ ਰਹੇ ਨੇ, ਪਿੱਛੇ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਰੱਖਿਆ ਵੀ ਜੇ ਹਮਲਾ ਹੋਵੇ ਤਾਂ ਇਹਨਾਂ ਦਾ ਮੁਕਾਬਲਾ ਬਾਬਾ ਅਜੀਤ ਸਿੰਘ ਜੀ ਕਰਨ, ਕਿਉਂਕਿ ਹਮਲਾ ਪਿੱਛੋਂ ਹੋਣਾ, ਫੌਜਾਂ ਨੇ ਪਿੱਛੋਂ ਚੜ੍ਹਾਈ ਕਰਨੀ ਹੈ। ਸਾਧ ਸੰਗਤ ਜੀ, ਸਰਸਾ ਦਾ ਕੰਢਾ ਆਇਆ। ਛੇ ਦੀ ਛੇ ਪੋਹ ਦੀ ਰਾਤ ਨੂੰ ਮਹਾਰਾਜ ਜੀ ਨੇ ਅਨੰਦਪੁਰ ਛੱਡਿਆ ਸੀ। ਸੱਤ ਪੋਹ ਦਾ ਅੰਮ੍ਰਿਤ ਵੇਲਾ ਹੋ ਗਿਆ। ਮਹਾਰਾਜ ਕਹਿੰਦੇ, ਭਾਈ ਫੌਜਾਂ ਨੂੰ ਇੱਥੇ ਰੋਕ ਦਿਓ, ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ ਹੈ। ਗੁਰਸਿੱਖ ਦਾ ਇਹ ਧਰਮ ਹੈ ਵੀ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ ਜਾਵੇ। ਇਤਿਹਾਸ ਦੇ ਬਚਨ ਨੇ, ਮਹਾਰਾਜ ਨੇ ਆਪ ਤੰਤੀ ਸਾਜ਼ਾਂ ਦੇ ਨਾਲ ਉੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਦੀਵਾਨ ਸਜਿਆ। ਇੱਧਰ ਦੂਜੇ ਪਾਸੇ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਹੋਰ ਗੁਰਸਿੱਖ, ਇਹਨਾਂ ਨੇ ਦੁਸ਼ਮਣ ਦੀਆਂ ਫੌਜਾਂ ਨੂੰ ਰੋਕ ਕੇ ਰੱਖਿਆ। ਤੇ ਸਾਧ ਸੰਗਤ ਜੀ, ਭਾਈ ਉਦੇ ਸਿੰਘ ਵਿੱਚ ਇੰਨੀ ਤਾਕਤ ਸੀ ਵੀ ਸਾਢੇ ਚਾਰ ਘੰਟੇ ਵੈਰੀ ਦੇ ਪੈਰ ਨਹੀਂ ਅੱਗੇ ਪੈਣ ਦਿੱਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਢੇ ਚਾਰ ਘੰਟੇ ਭਾਈ ਉਦੇ ਸਿੰਘ ਤੇ ਬਾਬਾ ਅਜੀਤ ਸਿੰਘ ਨੇ ਲਗਾਤਾਰ ਤਲਵਾਰ ਵਾਹੀ ਹੈ, ਕਿਰਪਾਨ ਦੇ ਜ਼ੋਰ ਨਾਲ ਵੈਰੀਆਂ ਨੂੰ ਰੋਕ ਕੇ ਰੱਖਿਆ। ਫਿਰ ਮਹਾਰਾਜ ਸਰਸਾ ਨਦੀ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਸਤਿਗੁਰਾਂ ਕੋਲੇ ਕੀਮਤੀ ਮੋਹਰਾਂ, ਬੜਾ ਖਜ਼ਾਨਾ, ਕੀਮਤੀ ਘੋੜੇ, ਜਾਨਾਂ ਤੋਂ ਪਿਆਰੇ ਗੁਰਸਿੱਖ ਸਾਧ ਸੰਗਤ ਜੀ ਸਰਸਾ ਨਦੀ ਦੇ ਵਿੱਚ ਰੁੜ ਜਾਂਦੇ ਨੇ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗ੍ਰੰਥ ਤਿਆਰ ਕਰਵਾਇਆ ਸੀ, ਜਿਹਦਾ ਨਾਂ ਸੀ ਵਿਦਿਆ ਸਾਗਰ ਗ੍ਰੰਥ, ਜਿਹਦਾ ਭਾਰ ਭਾਈ ਸੰਤੋਖ ਸਿੰਘ ਨੇ ਸਾਧ ਸੰਗਤ ਜੀ ਉਹਦਾ ਭਾਰ ਨੌ ਮਣ ਦੱਸਿਆ। ਐਡਾ ਵੱਡਾ ਵਡਮੁੱਲਾ ਗ੍ਰੰਥ ਉਹ ਵੀ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਹੁਣ ਸਾਧ ਸੰਗਤ ਜੀ, ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਗੁਰੂ ਆਪ ਤੇ ਵੱਡੇ ਸਾਹਿਬਜ਼ਾਦੇ ਸਤਿਗੁਰਾਂ ਦੇ ਮਹਿਲ ਤੇ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਨੂੰ ਚਲੇ ਗਏ, ਤੇ ਇੱਧਰ ਬਿਰਧ ਮਾਤਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਇਹ ਵੱਖਰੇ ਹੋ ਗਏ।
ਸਾਧ ਸੰਗਤ ਜੀ, ਸਮਾਂ ਬੜਾ ਸੀਮਤ ਹੈ। ਮਹਾਰਾਜ ਸਰਸਾ ਨਦੀ ਨੂੰ ਪਾਰ ਕਰਦੇ ਆ। ਚਮਕੌਰ ਦੀ ਜੰਗ ਤਾਂ ਹੋਈ ਹੋਈ, ਪਰ ਮਹਾਰਾਜ ਜਦੋਂ ਤੁਰੇ ਜਾਂਦੇ ਆ ਸਾਰਾ ਦਿਨ ਲੜਾਈ ਹੋਈ ਗਈ। ਜਿਹੜੇ ਮਲਕਪੁਰ ਪਿੰਡ ਸੀ ਉੱਥੋਂ ਦੇ ਰੰਗੜਾਂ ਨੇ, ਪਠਾਣਾਂ ਨੇ ਵੀ ਮਹਾਰਾਜ ਤੇ ਹਮਲਾ ਕੀਤਾ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬੜੇ ਜ਼ਖਮੀ ਹੋਏ। ਮਹਾਰਾਜ ਚੱਲਦੇ ਚੱਲਦੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਪਹੁੰਚੇ, ਜਿਹੜਾ ਇੱਕ ਮੁਸਲਮਾਨ ਸੀ ਤੇ ਗੁਰੂ ਘਰ ਦਾ ਪ੍ਰੇਮੀ ਸੀ। ਉੱਥੇ ਭਾਈ ਬਚਿੱਤਰ ਸਿੰਘ ਨੂੰ ਮੰਜੇ ਤੇ ਲਟਾ ਦਿੱਤਾ ਜਾਂਦਾ, ਹਾਲਤ ਬੜੀ ਜ਼ਖਮੀ ਹੈ। ਮਹਾਰਾਜ ਉੱਥੋਂ ਚਾਲੇ ਪਾਉਂਦੇ ਨੇ। ਨਿਹੰਗ ਖਾਂ ਦਾ ਪੁੱਤਰ ਸੀ ਆਲਮ ਖਾਂ, ਉਹ ਸਤਿਗੁਰਾਂ ਨੂੰ ਅੱਗੇ ਅੱਗੇ ਲੈ ਕੇ ਜਾਂਦਾ, ਮਹਾਰਾਜ ਤੁਸੀਂ ਚਮਕੌਰ ਵੱਲ ਚੱਲੋ। ਸਾਧ ਸੰਗਤ ਜੀ, ਮਹਾਰਾਜ ਚਮਕੌਰ ਵੱਲ ਨੂੰ ਚਾਲਾ ਪਾਉਂਦੇ ਨੇ। ਪਿੱਛੇ ਭਾਈ ਬਚਿੱਤਰ ਸਿੰਘ ਬਾਅਦ ਵਿੱਚ ਸ਼ਹੀਦੀ ਪਾ ਜਾਂਦੇ ਨੇ ਉਸ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ। ਮਹਾਰਾਜ ਜਦੋਂ ਚਮਕੌਰ ਦੀ ਧਰਤੀ ਤੇ ਜਾਂਦੇ ਨੇ, ਜਦੋਂ ਸਾਧ ਸੰਗਤ ਜੀ ਚਮਕੌਰ ਦੀ ਧਰਤੀ ਤੇ ਪਹੁੰਚੇ ਤਾਂ ਦਿੱਲੀ ਦੇ ਵਿੱਚੋਂ ਦਸ ਲੱਖ ਫੌਜ ਮਹਾਰਾਜ ਦੇ ਵੱਲ ਨੂੰ ਚਾਲਾ ਪਾ ਦਿੰਦੀ ਹੈ। ਪਹਿਲਾਂ ਹੀ ਦਿੱਲੀ ਦੀ ਫੌਜ ਤੁਰੀ ਹੁੰਦੀ ਹੈ, ਦਸ ਲੱਖ ਫੌਜ ਤਾਂ ਦਿੱਲੀ ਤੋਂ ਨਵੀਂ ਆ ਰਹੀ ਹੈ, ਤੇ ਜਿਨ੍ਹਾਂ ਨੇ ਅੱਠ ਮਹੀਨੇ ਘੇਰਾ ਪਾ ਕੇ ਰੱਖਿਆ ਸੀ ਉਹ ਵੱਖਰੀ ਫੌਜ ਅਨੰਦਪੁਰ ਤੋਂ ਪਿੱਛਾ ਕਰਦੀ ਆ ਰਹੀ ਹੈ। ਐਡਾ ਵੱਡਾ ਲਸ਼ਕਰ ਚਮਕੌਰ ਦੀ ਧਰਤੀ ਤੇ ਆ ਜਾਂਦਾ ਹੈ। ਸਤਿਗੁਰੂ ਮਹਾਰਾਜ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਸਾਧ ਸੰਗਤ ਜੀ, ਅੱਠ ਅੱਠ ਸਿੰਘ ਚਾਰੇ ਪਾਸੇ ਮੋਰਚੇ ਬਣਾ ਲੈਂਦੇ ਨੇ। ਗੜ੍ਹੀ ਦੇ ਉੱਪਰ ਮਹਾਰਾਜ ਦਾ ਆਸਣ ਸਜਾਇਆ ਜਾਂਦਾ ਹੈ। ਸਤਿਗੁਰੂ ਮਹਾਰਾਜ ਸੱਤ ਪੋਹ ਦੀ ਰਾਤ ਨੂੰ ਉੱਥੇ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਕੀਤਾ ਹੈ। ਸਿੰਘਾਂ ਨੇ ਪਾਠ ਸਰਵਣ ਕੀਤਾ। ਮਹਾਰਾਜ ਨੇ ਆਖਿਆ, ਭਾਈ ਕੱਲ੍ਹ ਨੂੰ ਅੱਠ ਪੋਹ ਨੂੰ ਇੱਕ ਵੱਡਾ ਦਿਨ ਹੋਣਾ ਹੈ, ਸੱਚ ਤੇ ਝੂਠ ਦੀ ਜੰਗ ਹੋਣੀ ਹੈ। ਜੇ ਤਾਂ ਕੱਲ੍ਹ ਨੂੰ ਡਰ ਗਏ ਤਾਂ ਇਤਿਹਾਸ ਦੇ ਵਿੱਚੋਂ ਨਾਮ ਮਿਟ ਜਾਵੇਗਾ, ਜੇ ਕੱਲ੍ਹ ਨੂੰ ਸ਼ਹੀਦੀਆਂ ਪਾਓਗੇ ਜੁਗਾਂ ਜੁਗਾਂ ਤੱਕ ਤੁਹਾਡਾ ਨਾਮ ਧਰਤੀ ਤੇ ਰਹੇਗਾ। ਮਹਾਰਾਜ ਜੀ ਨੇ ਐਸੇ ਬਚਨ ਕੀਤੇ। ਸਾਧ ਸੰਗਤ ਜੀ, ਅੱਠ ਪੋਹ ਦਾ ਦਿਨ ਚੜ੍ਹਿਆ, ਦਸ ਲੱਖ ਵੈਰੀ ਦੀਆਂ ਫੌਜਾਂ ਨੇ ਆ ਕੇ ਘੇਰਾ ਪਾਇਆ ਤੇ ਹਮਲੇ ਦੀ ਤਿਆਰੀ ਹੋ ਰਹੀ ਹੈ। ਜਿਹੜਾ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹਦੇ ਤਿੰਨ ਭਾਈ ਇਸ ਜੰਗ ਦੇ ਵਿੱਚ ਲੜ ਰਹੇ ਨੇ। ਸਾਧ ਸੰਗਤ ਜੀ, ਚਮਕੌਰ ਦੀ ਜੰਗ ਹੋਈ ਹੈ। ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ, ਸਤਿਗੁਰਾਂ ਨੇ ਵੱਡੇ ਸਾਹਿਬਜ਼ਾਦੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਾਏ। ਸਾਧ ਸੰਗਤ ਜੀ, ਜਿਹੜੀ ਚਮਕੌਰ ਦੀ ਜੰਗ ਹੈ ਇਹਦੀ ਉਦਾਹਰਣ ਦੁਨੀਆ ਦੇ ਕਿਸੇ ਇਤਿਹਾਸ ਕੋਲੇ ਨਹੀਂ ਮਿਲਦੀ।
ਭਾਵੇਂ ਕਿ ਵੱਡੀਆਂ ਵੱਡੀਆਂ ਬਹਾਦਰ ਕੌਮਾਂ ਹੋਈਆਂ, ਇਸਲਾਮ ਦੇ ਵਿੱਚ ਇੱਕ ਕਰਬਲਾ ਦੀ ਜੰਗ ਹੋਈ ਹੈ ਜਿਹਦੇ ਵਿੱਚ ਦੋ ਬੱਚੇ ਸ਼ਹੀਦ ਹੋਏ, ਹਸਨ ਤੇ ਹੁਸੈਨ, ਪਰ ਜਿਹੜੀ ਚਮਕੌਰ ਦੀ ਜੰਗ ਹੈ ਇਹ ਉਹਦੇ ਤੋਂ ਵੀ ਮਹਾਨ ਹੈ, ਕਿਉਂਕਿ ਇੱਕ ਪਿਤਾ ਆਪਣੇ ਪੁੱਤਰਾਂ ਨੂੰ ਤਿਆਰ ਕਰਕੇ ਜੰਗ ਦੇ ਲਈ ਤੋਰ ਰਿਹਾ, ਏਦੂੰ ਵੱਡੀ ਮਿਸਾਲ ਹੋਰ ਕਿੱਥੇ ਹੋ ਸਕਦੀ ਹੈ। ਸਤਿਗੁਰੂ ਜੀ ਆਪਣੇ ਲਖਤੇ ਜਿਗਰ ਸਾਡੇ ਤੋਂ ਵਾਰ ਚੁੱਕੇ ਨੇ। ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਗੜ੍ਹੀ ਨੂੰ ਛੱਡ ਦਿਓ। ਮਹਾਰਾਜ ਬੇਨਤੀ ਮੰਨ ਕੇ ਉਸ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਸੀ ਵਾੜੇ ਮਾਛੀਵਾੜੇ ਨੂੰ ਚਲੇ ਜਾਂਦੇ ਨੇ। ਸਾਧ ਸੰਗਤ ਜੀ, ਉਸ ਤੋਂ ਬਾਅਦ ਮਾਤਾ ਗੁਜਰੀ ਜੀ, ਜਿੰਨੇ ਵੀ ਸਾਡੇ ਪੁਰਾਣੇ ਗ੍ਰੰਥ ਨੇ ਉਹਨਾਂ ਵਿੱਚ ਮਾਤਾ ਗੁਜਰੀ ਜੀ ਨਾਂ ਆਇਆ ਤੇ ਕੁਝ ਸਾਲਾਂ ਤੋਂ ਆਪਾਂ ਮਾਤਾ ਗੁਜਰ ਕੌਰ ਕਹਿਣ ਲੱਗ ਪਏ। ਮਾਤਾ ਗੁਜਰੀ ਜੀ ਸਰਸਾ ਨਦੀ ਤੋਂ ਬਾਹਰ ਆ ਕੇ ਤੁਰਦੇ ਜਾ ਰਹੇ ਨੇ, ਤੁਰਦੇ ਜਾ ਰਹੇ ਨੇ। ਸੱਤ ਸਾਲ ਦੇ ਬਾਬਾ ਫਤਿਹ ਸਿੰਘ, ਨੌ ਸਾਲ ਦੇ ਬਾਬਾ ਜੋਰਾਵਰ ਸਿੰਘ ਜੀ ਨਾਲ ਜਾ ਰਹੇ ਨੇ। ਇਤਿਹਾਸ ਵਿੱਚ ਬਚਨ ਆਉਂਦਾ ਵੀ ਕਦੇ ਮਾਤਾ ਜੀ ਬਾਬਾ ਫਤਿਹ ਸਿੰਘ ਜੀ ਨੂੰ ਗੋਦੀ ਚੁੱਕ ਲੈਂਦੇ ਨੇ, ਫਿਰ ਉਹ ਤੁਰ ਕੇ ਕਦੇ ਚੱਲਣ ਲੱਗ ਜਾਂਦੇ ਨੇ। ਸੱਤ ਪੋਹ ਦਾ ਸਾਰਾ ਦਿਨ ਮਾਤਾ ਜੀ ਤੁਰਦੇ ਰਹੇ, ਕੋਈ ਭੋਜਨ ਨਹੀਂ ਛਕਿਆ। ਛੇ ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ ਸੀ, ਸਾਰੀ ਰਾਤ ਦੇ ਭੁੱਖੇ, ਸੱਤ ਪੋਹ ਦਾ ਸਾਰਾ ਦਿਨ ਕੁਝ ਨਹੀਂ ਖਾਧਾ। ਸੱਤ ਪੋਹ ਦੀ ਸ਼ਾਮ ਹੋਈ, ਸਾਧ ਸੰਗਤ ਜੀ ਇੱਕ ਕੁੱਲੀ ਨਜ਼ਰ ਆਉਂਦੀ ਹੈ। ਉਸ ਕੁੱਲੀ ਦੇ ਅੰਦਰ ਜਾ ਕੇ ਆਵਾਜ਼ ਦਿੰਦੇ ਨੇ, ਕੋਈ ਹੈ? ਅੰਦਰੋਂ ਇੱਕ ਵਿਅਕਤੀ ਬਾਹਰ ਆਉਂਦਾ ਜਿਹਦਾ ਨਾਮ ਕੁੰਮਾ ਮਾਸਕੀ ਇਤਿਹਾਸ ਨੇ ਦੱਸਿਆ, ਜਿਹਦਾ ਨਾਂ ਸੀ ਕਰੀਮ ਚੰਦ, ਪੁਰਾਣਾ ਨਾਮ ਸੀ ਕਰਮ ਚੰਦ, ਜਿਹੜਾ ਹਿੰਦੂ ਪਰਿਵਾਰ ਵਿੱਚੋਂ ਸੀ, ਪਰ ਮੁਸਲਮਾਨਾਂ ਨੇ ਧੱਕੇ ਨਾਲ ਉਹਨੂੰ ਮੁਸਲਮਾਨ ਬਣਾਇਆ ਸੀ। ਤੇ ਮਾਤਾ ਜੀ ਕਹਿੰਦੇ ਨੇ, ਭਾਈ ਅਸੀਂ ਤੇਰੀ ਕੁੱਲੀ ਦੇ ਵਿੱਚ ਰਾਤ ਕੱਟਣੀ ਹੈ। ਉਹ ਕਹਿੰਦਾ, ਤੁਸੀਂ ਕੌਣ ਹੋ? ਕਹਿੰਦਾ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਹਾਂ। ਉਸੇ ਵੇਲੇ ਮੱਥਾ ਟੇਕਦਾ ਤੇ ਬੜਾ ਖੁਸ਼ ਹੁੰਦਾ ਵੀ ਮੇਰੇ ਗਰੀਬ ਦੇ ਘਰ ਵਿੱਚ ਉਹ ਮਾਤਾ ਜੀ ਆਏ ਨੇ। ਸਾਧ ਸੰਗਤ ਜੀ, ਮਾਤਾ ਜੀ ਨੂੰ ਅੰਦਰ ਆਸਣ ਲਵਾ ਦਿੰਦਾ ਤੇ ਆਪ ਇੱਕ ਘਰ ਇੱਕ ਪਿੰਡ ਦੇ ਵਿੱਚ ਜਾਂਦਾ ਹੈ। ਇੱਕ ਬ੍ਰਾਹਮਣੀ ਸੀ ਜਿਹਦਾ ਨਾਂ ਸੀ ਲక్ష్ਮੀ ਬਾਈ, ਜਿਹੜੀ ਵਿਧਵਾ ਸੀ, ਉਹਦੇ ਕੋਲੇ ਜਾ ਕੇ ਬੇਨਤੀ ਕਰਦਾ ਵੀ ਸਤਿਗੁਰਾਂ ਦਾ ਪਰਿਵਾਰ ਮੇਰੇ ਕੋਲੇ ਆਇਆ, ਤੂੰ ਪ੍ਰਸ਼ਾਦਾ ਪਾਣੀ ਤਿਆਰ ਕਰ। ਉਹ ਲక్ష్ਮੀ ਬਾਈ ਪ੍ਰਸ਼ਾਦਾ ਤਿਆਰ ਕਰਦੀ ਹੈ, ਗਰਮ ਕੱਪੜੇ ਦਿੰਦੀ ਹੈ। ਸਾਧ ਸੰਗਤ ਜੀ, ਕੁੰਮਾ ਮਾਸਕੀ ਰਾਤ ਨੂੰ ਪ੍ਰਸ਼ਾਦਾ ਛਕਾਉਂਦਾ ਹੈ ਔਰ ਇਤਿਹਾਸ ਵਿੱਚ ਬਚਨ ਆਉਂਦਾ, ਵਿਚਾਰਾ ਬੜਾ ਗਰੀਬ ਸੀ ਪਰ ਉਹਦੇ ਵਰਗਾ ਅਮੀਰ ਕੋਈ ਨਹੀਂ ਜਿਹਨੇ ਐਸੇ ਮੁਸ਼ਕਲ ਦੇ ਸਮੇਂ ਵਿੱਚ ਮਹਾਰਾਜ ਦੀ ਸੇਵਾ ਕੀਤੀ। ਸਾਧ ਸੰਗਤ ਜੀ, ਕੁੱਲੀ ਬੜੀ ਛੋਟੀ ਸੀ, ਮਾਤਾ ਜੀ ਤੇ ਸਾਹਿਬਜ਼ਾਦੇ ਅੰਦਰ ਬੈਠੇ ਨੇ ਤੇ ਸਾਰੀ ਰਾਤ ਪੋਹ ਦੀ ਕੁੰਮੇ ਮਾਸਕੀ ਨੇ ਕੁੱਲੀ ਤੋਂ ਬਾਹਰ ਗੁਜ਼ਾਰੀ ਹੈ।
ਸਾਧ ਸੰਗਤ ਜੀ, ਅੱਠ ਪੋਹ ਦਾ ਦਿਨ ਚੜ੍ਹਦਾ ਹੈ, ਲక్ష్ਮੀ ਬਾਈ ਫੇਰ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਉਂਦੀ ਹੈ। ਇੰਨੇ ਸਮੇਂ ਨੂੰ ਗੰਗੂ ਆ ਜਾਂਦਾ ਹੈ ਤੇ ਸਾਧ ਸੰਗਤ ਜੀ ਮਾਤਾ ਜੀ ਤੁਰਨ ਲੱਗਦੇ ਨੇ। ਗੰਗੂ ਕਹਿੰਦਾ ਮੇਰੇ ਘਰ ਚੱਲੋ, ਮੈਂ ਤੁਹਾਡੀ ਸੇਵਾ ਕਰਾਂਗਾ। ਮਾਤਾ ਜੀ ਤੁਰਨ ਵੇਲੇ ਉਸ ਲక్ష్ਮੀ ਬਾਈ ਨੂੰ ਪੰਜ ਸੋਨੇ ਦੀਆਂ ਚੂੜੀਆਂ, ਇੱਕ ਆਰਸੀ ਸੀਸੇ ਵਾਲੀ ਅੰਗੂਠੀ ਸੋਨੇ ਦੀ ਦਿੰਦੇ ਨੇ ਤੇ ਪੰਜ ਮੋਹਰਾਂ ਕੁੰਮੇ ਮਾਸਕੀ ਨੂੰ ਦਿੰਦੇ ਨੇ। ਜਦੋਂ ਸਾਧ ਸੰਗਤ ਜੀ ਗੰਗੂ ਇਹ ਸਭ ਕੁਝ ਸੋਨਾ ਚਾਂਦੀ ਵੇਖਦਾ, ਉਹਦੇ ਮਨ ਵਿੱਚ ਬੜਾ ਲਾਲਚ ਆਉਂਦਾ। ਸਾਧ ਸੰਗਤ ਜੀ, ਅਸੀਂ ਗੰਗੂ ਨੂੰ ਮਾੜਾ ਕਹਿੰਦੇ ਹਾਂ, ਪਰ ਪਤਾ ਨਹੀਂ ਲੱਗਦਾ ਵੀ ਬੰਦਾ ਕਦੋਂ ਲੋਭ ਦੇ ਖੂਹ ਵਿੱਚ ਡਿੱਗ ਪੈਂਦਾ ਹੈ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਕੁੜੀਏ ਕੁੜੀਏ ਵੈਦਿਆ ਤਲ ਗਾੜਾ ਮਹਿਰੇਲ। ਮਹਾਰਾਜ ਕਹਿੰਦੇ ਕੋਈ ਬੰਦਾ ਚਿੱਕੜ ਵਿੱਚ ਡਿੱਗ ਪਿਆ, ਉਹਨੂੰ ਦੇਖ ਕੇ ਹੱਸੋ ਨਾ। ਕੋਈ ਕਿਸੇ ਬੰਦੇ ਤੋਂ ਕੋਈ ਔਗਣ ਹੋ ਗਿਆ, ਪਤਾ ਨਹੀਂ ਕਦੋਂ ਅਸੀਂ ਵੀ ਕਿਸੇ ਔਗਣ ਦੇ ਵਿੱਚ ਫਸ ਜਾਣਾ ਹੈ। ਮਹਾਰਾਜ ਕਹਿੰਦੇ ਸੰਭਲ ਕੇ ਤੁਰੀਂ, ਇਹ ਦੁਨੀਆ ਚਿੱਕੜ ਹੈ, ਜੇ ਕੋਈ ਤਿਲਕ ਕੇ ਡਿੱਗ ਸਕਦਾ, ਕੱਲ੍ਹ ਨੂੰ ਤੂੰ ਵੀ ਇਸ ਚਿੱਕੜ ਵਿੱਚ ਫਸ ਸਕਦਾ। ਸਾਧ ਸੰਗਤ ਜੀ, ਗੰਗੂ ਦੇ ਮਨ ਵਿੱਚ ਲਾਲਚ ਆ ਗਿਆ। ਜੇ ਗੰਗੂ ਚਾਹੁੰਦਾ ਤਾਂ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਲਿਜਾ ਸਕਦਾ ਸੀ ਤੇ ਪਰਿਵਾਰ ਨੂੰ ਮਿਲਾ ਸਕਦਾ ਸੀ, ਪਰ ਲਾਲਚ ਦੇ ਵਿੱਚ ਆ ਕੇ ਆਪਣੇ ਪਿੰਡ ਲੈ ਗਿਆ ਖੇੜੀ, ਜਿਹਨੂੰ ਸਹੇੜੀ ਵੀ ਕਹਿੰਦੇ ਨੇ। ਸਤਿਗੁਰਾਂ ਦੇ ਪਰਿਵਾਰ ਨੂੰ ਉੱਥੇ ਰੱਖਿਆ। ਸਾਧ ਸੰਗਤ ਜੀ, ਅੱਠ ਪੋਹ ਦੀ ਰਾਤ ਹੋਈ ਹੈ। ਇੱਕ ਗਿਆਨੀ ਠਾਕੁਰ ਸਿੰਘ ਜੀ ਹੋਏ ਨੇ, ਅਠਾਰਾਂ ਸੌ ਅਠੱਤੀ ਦਾ ਜਨਮ ਹੈ, ਉੱਨੀ ਸੌ ਤਰਤਾਲੀ ਵਿੱਚ ਉਹ ਸੱਚਖੰਡ ਨੂੰ ਗਏ ਨੇ। ਇਹ ਗਿਆਨੀ ਠਾਕੁਰ ਸਿੰਘ ਉਹ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਪਿੰਡ-ਪਿੰਡ ਜਾ ਕੇ ਦੱਸਿਆ, ਦੁਨੀਆ ਦੇ ਲੋਕੋ, ਆਹ ਤਿੰਨ ਦਿਨ ਤੁਸੀਂ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਇਆ ਕਰੋ ਤੇ ਆਪਣੇ ਵੱਡੇ ਸ਼ਹੀਦਾਂ ਦੇ ਦਿਨ ਮਨਾਇਆ ਕਰੋ। ਜਿਹੜੇ ਆਹ ਸ਼ਹੀਦਾਂ ਦੇ ਦਿਨ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਨੇ, ਇਹ ਗਿਆਨੀ ਠਾਕੁਰ ਸਿੰਘ ਜੀ ਦੀ ਦੇਣ ਹੈ। ਸਾਧ ਸੰਗਤ ਜੀ, ਉਹਨਾਂ ਨੇ ਆਪਣੀ ਪੁਸਤਕ ਲਿਖੀ ਹੈ ਸ਼ਹੀਦ ਬਿਲਾਸ। ਉਹਦੇ ਵਿੱਚ ਗੰਗੂ ਦੀ ਮਾਂ ਦਾ ਨਾਂ ਸੋਢੀ ਦੱਸਿਆ ਜਾਂਦਾ ਹੈ। ਕਹਿੰਦੇ ਪ੍ਰਸ਼ਾਦਾ ਤਿਆਰ ਕਰਨ ਵੇਲੇ ਗੰਗੂ ਆਪਣੀ ਮਾਂ ਨੂੰ ਕਹਿੰਦਾ, ਕਹਿੰਦਾ ਮਾਂ ਜ਼ਹਿਰ ਪਾ ਦੇ, ਅੱਜ ਹੀ ਸਾਰਾ ਟੱਬਰ ਮਰ ਜਾਏਗਾ, ਸਾਰਾ ਸੋਨਾ ਚਾਂਦੀ ਆਪਣੇ ਕੋਲੇ ਆ ਜਾਏਗਾ। ਮਾਂ ਨੇ ਲਾਹਨਤਾਂ ਪਾਈਆਂ, ਗੰਗੂ ਤੂੰ ਇੰਨਾ ਪਾਪੀ ਹੋ ਸਕਦਾ, ਮੇਰੀ ਕੁੱਖ ਨੂੰ ਦਾਗ ਲਾਉਣਾ, ਤੂੰ ਮਰ ਕਿਉਂ ਨਹੀਂ ਗਿਆ ਜੰਮਦਾ ਹੀ। ਸਾਧ ਸੰਗਤ ਜੀ, ਇਤਿਹਾਸ ਵਿੱਚ ਬਚਨ ਆਉਂਦਾ ਵੀ ਲੇਹਰ ਦੀ ਰੋਟੀ ਇੱਕ ਛੋਟੇ-ਛੋਟੇ ਦਾਣੇ ਹੁੰਦੇ ਨੇ ਜਿਹੜੇ ਬੜੇ ਕੌੜੇ ਹੁੰਦੇ ਨੇ। ਕੌੜਾ ਕੁਸੈਲਾ ਪ੍ਰਸ਼ਾਦਾ ਗੰਗੂ ਨੇ ਧੱਕੇ ਨਾਲ ਤਿਆਰ ਕਰਵਾ ਕੇ ਤੇ ਮਾਤਾ ਜੀ ਅੱਗੇ ਰੱਖਿਆ। ਸਾਹਿਬਜ਼ਾਦਿਆਂ ਨੇ ਤਾਂ ਕਦੇ ਉਹ ਛਕਿਆ ਹੀ ਨਹੀਂ ਸੀ। ਮਾਤਾ ਜੀ ਕਹਿੰਦੇ ਸਾਹਿਬਜ਼ਾਦਿਆਂ ਨੇ ਇਹ ਨਹੀਂ ਖਾਣਾ। ਤੇ ਗੰਗੂ ਕਹਿੰਦਾ ਫਿਰ ਪੈਸੇ ਦਿਓ, ਮੈਂ ਕੁਝ ਹੋਰ ਲਿਆ ਕੇ ਦੇਵਾਂ। ਸਾਧ ਸੰਗਤ ਜੀ, ਇਤਿਹਾਸ ਵਿੱਚ ਬਚਨ ਆਉਂਦਾ ਵੀ ਪਤਾਸੇ ਲੈ ਕੇ ਆਇਆ, ਸਾਹਿਬਜ਼ਾਦਿਆਂ ਨੇ ਪਤਾਸੇ ਖਾਧੇ, ਮਾਤਾ ਜੀ ਨੇ ਖਾਧੇ ਤੇ ਜਲ ਪੀ ਕੇ ਉਹ ਰਾਤ ਗੁਜ਼ਾਰੀ ਹੈ।
ਤੇ ਸਾਧ ਸੰਗਤ ਜੀ, ਛੋਟੇ ਸਾਹਿਬਜ਼ਾਦੇ ਗੱਲਾਂ ਕਰਦੇ ਨੇ, ਕਹਿੰਦੇ ਅਸੀਂ ਵੀਰਿਆਂ ਕੋਲੇ ਕਦੋਂ ਜਾਵਾਂਗੇ, ਵੱਡੇ ਭਰਾਵਾਂ ਨੂੰ ਕਦੋਂ ਮਿਲਾਂਗੇ, ਸਰਸਾ ਨਦੀ ਤੋਂ ਵੱਖ ਹੋਏ ਆ, ਸਾਨੂੰ ਭਰਾਵਾਂ ਨੇ ਯਾਦ ਹੀ ਨਹੀਂ ਕੀਤਾ, ਇੰਨਾ ਸ਼ੌਂਕ ਚੜ੍ਹਿਆ ਜੰਗ ਦਾ ਵੀ ਸਾਨੂੰ ਭੁੱਲ ਗਏ। ਗੱਲਾਂ ਕਰ ਰਹੇ ਨੇ। ਮਾਤਾ ਗੁਜਰੀ ਜੀ ਨੇ ਆਖਿਆ, ਬੱਚਿਓ ਰਾਤ ਬਹੁਤ ਹੋ ਗਈ ਹੈ, ਆਓ ਕੀਰਤਨ ਸੋਹਲੇ ਦਾ ਪਾਠ ਕਰੀਏ ਤੇ ਨੀਂਦ ਪੂਰੀ ਕਰ ਲਓ। ਮਾਤਾ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਉਸ ਰਾਤ ਮਾਤਾ ਜੀ ਲੰਮੇ ਪਏ ਨੇ, ਸਾਹਿਬਜ਼ਾਦੇ ਨੀਂਦ ਲੈ ਰਹੇ ਨੇ, ਪਰ ਮਾਤਾ ਜੀ ਜਾਗਦੇ ਨੇ। ਗੰਗੂ ਦੇ ਮਨ ਵਿੱਚ ਇਹ ਸੀ ਵੀ ਕਦੋਂ ਸਾਰੇ ਸੌਣ ਤੇ ਮੈਂ ਉਹ ਸੋਨਾ ਸੋਨੇ ਦੀ ਮੋਹਰਾਂ ਦੀ ਜਿਹੜੀ ਖੁਰਜੀ ਸੀ ਉਹ ਚੋਰੀ ਕਰ ਲਵਾਂ। ਇਹ ਰਾਤ ਨੂੰ ਆਇਆ, ਇਹਨੇ ਸਾਧ ਸੰਗਤ ਜੀ ਖੁਰਜੀ ਚੋਰੀ ਕਰ ਲਈ। ਮਾਤਾ ਜੀ ਨੇ ਵੇਖ ਲਿਆ। ਜਦੋਂ ਸਵੇਰ ਹੋਈ, ਮਾਤਾ ਜੀ ਨੇ ਪੁੱਛਿਆ, ਗੰਗੂ ਜਿਹੜੀ ਸੋਨੇ ਦੀ ਖੁਰਜੀ ਸੀ ਉਹ ਕਿਤੇ ਸਾਂਭ ਦਿੱਤੀ ਹੈ? ਉਸੇ ਵੇਲੇ ਸਾਧ ਸੰਗਤ ਜੀ ਅੱਗ ਲੱਗ ਪਈ। ਗਲੀ ਵਿੱਚ ਜਾ ਕੇ ਰੌਲਾ ਪਾਉਣ ਲੱਗ ਗਿਆ, ਪਿੰਡ ਵਿੱਚ ਜਾ ਕੇ, ਵੇਖੋ ਲੋਕੋ, ਇੱਕ ਤਾਂ ਮੈਂ ਇਹਨਾਂ ਨੂੰ ਰਾਤ ਕਟਾਈ, ਭੋਜਨ ਖਵਾਇਆ, ਮੁਸੀਬਤ ਗਲ ਪਾਈ, ਸਰਕਾਰ ਦੇ ਖਿਲਾਫ ਜਾ ਕੇ ਇਹਨਾਂ ਨੂੰ ਘਰੇ ਰੱਖਿਆ, ਵੇਖੋ ਮੈਨੂੰ ਹੁਣ ਇਹ ਕੀ ਇਹਦਾ ਮੈਨੂੰ ਸਾਣ ਦਿੰਦੇ ਨੇ, ਕੀ ਸਿਲਾ ਦਿੰਦੇ ਨੇ। ਸਾਧ ਸੰਗਤ ਜੀ, ਕਹਿੰਦੇ ਗੰਗੂ ਉਹ ਖੁਰਜੀ ਚੁੱਕ ਕੇ ਕਹਿੰਦੇ ਬਾਹਰ ਦੱਬ ਕੇ ਆ ਗਿਆ ਸੀ। ਇਹਦੇ ਅੰਦਰ ਹੋਰ ਲਾਲਚ ਜਾਗਿਆ ਵੀ ਮੈਂ ਸਤਿਗੁਰਾਂ ਦੇ ਪਰਿਵਾਰ ਦੀ ਜਿਹੜੀ ਜਿਹੜੀ ਇਤਲਾਹ ਹੈ ਉਹ ਸਰਕਾਰ ਨੂੰ ਦੇਵਾਂ ਤੇ ਉਧਰੋਂ ਵੀ ਇਨਾਮ ਲੈ ਲਵਾਂ। ਸਾਧ ਸੰਗਤ ਜੀ, ਪਿੰਡ ਦੇ ਚੌਧਰੀ ਨੂੰ ਮਾਤਾ ਜੀ ਕੋਲੇ ਬਿਠਾ ਕੇ ਤੇ ਗੰਗੂ ਮੋਰਿੰਡੇ ਜਾਂਦਾ, ਥਾਣੇ ਵਿੱਚ ਸ਼ਿਕਾਇਤ ਕਰਦਾ ਵੀ ਸਤਿਗੁਰਾਂ ਦਾ ਪਰਿਵਾਰ ਮੇਰੇ ਕੋਲੇ ਹੈ। ਜਾਨੀ ਖਾਂ ਤੇ ਮਾਨੀ ਖਾਂ ਦੋ ਪਠਾਨ ਆਉਂਦੇ ਨੇ। ਸਾਧ ਸੰਗਤ ਜੀ, ਮਾਸੂਮ ਹੱਥ, ਫੁੱਲਾਂ ਤੋਂ ਵੀ ਕੋਮਲ ਹੱਥ ਸਾਹਿਬਜ਼ਾਦਿਆਂ ਦੇ, ਉਹਨਾਂ ਹੱਥਾਂ ਦੇ ਵਿੱਚ ਹੱਥ ਕੜੀਆਂ ਲਾ ਲਈਆਂ। ਹੱਥ ਕੜੀਆਂ ਲਾ ਕੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਗੱਡੇ ਤੇ ਬਿਠਾ ਕੇ ਮੋਰਿੰਡੇ ਥਾਣੇ ਲਿਜਾਂਦਾ ਗਿਆ। ਸਾਧ ਸੰਗਤ ਜੀ, ਨੌ ਪੋਹ ਦੀ ਰਾਤ ਮੋਰਿੰਡੇ ਥਾਣੇ ਵਿੱਚ ਬਤੀਤ ਹੋਈ, ਇੱਥੇ ਕੋਈ ਭੋਜਨ ਨਹੀਂ। ਔਰ ਇੱਕ ਗੱਲ ਰਹਿ ਗਈ, ਅੱਠ ਪੋਹ ਦੀ ਰਾਤ ਜਿਹੜੀ ਗੰਗੂ ਦੇ ਘਰੇ ਗੁਜ਼ਾਰੀ ਸੀ, ਉਸ ਦਿਨ ਨੂੰ ਇਤਿਹਾਸ ਦੱਸਦਾ ਵੀ ਮਾਤਾ ਜੀ ਨੇ ਇਸ਼ਨਾਨ ਕੀਤਾ, ਬੱਚਿਆਂ ਨੇ ਕੀਤਾ ਤੇ ਬਸਤਰ ਬਦਲੇ ਸੀ। ਨੌ ਪੋਹ ਦੀ ਰਾਤ ਮੋਰਿੰਡੇ ਥਾਣੇ ਬਤੀਤ ਹੁੰਦੀ ਹੈ। ਦਸ ਪੋਹ ਦਾ ਦਿਨ ਚੜ੍ਹਦਾ। ਦਸ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਉਸੇ ਤਰ੍ਹਾਂ ਕਰਕੇ ਪੈਰਾਂ ਦੇ ਵਿੱਚ ਸਾਧ ਸੰਗਤ ਜੀ ਬੇੜੀਆਂ ਪਾਈਆਂ ਨੇ, ਹੱਥਾਂ ਨੂੰ ਹੱਥ ਕੜੀਆਂ ਲਾ ਕੇ ਗੱਡੇ ਤੇ ਬਿਠਾ ਕੇ ਸਰਹੰਦ ਦੀ ਧਰਤੀ ਤੇ ਲੈ ਕੇ ਜਾਇਆ ਗਿਆ।
ਤੇ ਸਾਧ ਸੰਗਤ ਜੀ ਇੱਕ ਪਿੱਪਲ ਦੇ ਥੱਲੇ ਬਿਠਾ ਲਿਆ। ਚਾਰੇ ਪਾਸੇ ਲੋਕ ਇਕੱਠੇ ਹੋਏ, ਪੁੱਛਦੇ ਨੇ ਤੁਸੀਂ ਕੌਣ ਹੋ? ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੇਟੇ ਹਾਂ, ਸਾਹਿਬਜ਼ਾਦੇ ਹਾਂ। ਸਾਧ ਸੰਗਤ ਜੀ, ਕਿਤੇ ਸਮਾਂ ਸੀ ਹਜ਼ਾਰਾਂ ਗੁਰਸਿੱਖ ਇਹਨਾਂ ਸਾਹਿਬਜ਼ਾਦਿਆਂ ਨੂੰ ਆਪਣੀਆਂ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਸਨ। ਭਾਈ ਚੌਪਾ ਸਿੰਘ ਜੀ ਘੋੜਾ ਬਣ ਕੇ ਸਾਹਿਬਜ਼ਾਦਿਆਂ ਨੂੰ ਆਪਣੇ ਕੰਧਾੜੇ ਤੇ ਚੜ੍ਹਾ ਕੇ ਖਿਡਾਇਆ ਕਰਦੇ ਸੀ। ਅੱਜ ਸਮਾਂ ਹੈ ਕੋਈ ਵੀ ਕੋਲ ਨਹੀਂ, ਇੱਕ ਤਮਾਸ਼ਾ ਦੇਖ ਰਹੇ ਨੇ ਦੁਨੀਆ, ਸਾਹਿਬਜ਼ਾਦੇ ਇਕੱਲੇ ਉੱਥੇ ਬੈਠੇ ਨੇ। ਸੁੱਚਾ ਨੰਦ ਆਉਂਦਾ ਹੈ, ਆ ਕੇ ਉਹਨਾਂ ਦੀ ਪਛਾਣ ਕਰਦਾ ਹੈ। ਇਧਰੋਂ ਵਜ਼ੀਰ ਖਾਂ ਚਮਕੌਰ ਦੀ ਜੰਗ ਚੋਂ ਹਾਰ ਕੇ ਵਾਪਸ ਆ ਰਿਹਾ ਹੈ ਤੇ ਦਸ ਪੋਹ ਦੇ ਦੁਪਹਿਰ ਨੂੰ ਵਜ਼ੀਰ ਖਾਂ ਸਰਹੰਦ ਪਹੁੰਚਦਾ ਹੈ ਤੇ ਸੁੱਚਾ ਨੰਦ ਉਹਨੂੰ ਇਹ ਖਬਰ ਦਿੰਦਾ ਵੀ ਸਤਿਗੁਰਾਂ ਦਾ ਪਰਿਵਾਰ ਮੈਂ ਗ੍ਰਿ-, ਗ੍ਰਿਫਤਾਰ ਕਰ ਲਿਆ। ਸਾਧ ਸੰਗਤ ਜੀ, ਜਿਹੜਾ ਗੰਗੂ ਨੇ ਸਤਿਗੁਰਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਾਇਆ ਸੀ, ਇਹਨੂੰ ਸੌ ਰੁਪਈਆ ਸਰਕਾਰ ਵੱਲੋਂ ਇਨਾਮ ਮਿਲਿਆ। ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਸੌ ਰੁਪਈਏ ਦੀ ਕਿੰਨੀ ਕੀਮਤ ਹੋਵੇਗੀ, ਪਰ ਇਹਦਾ ਮਨ ਨਹੀਂ ਭਰਿਆ। ਇਹ ਕਹਿੰਦਾ ਮੈਂ ਸਤਿਗੁਰਾਂ ਦਾ ਪਰਿਵਾਰ ਫੜਾਇਆ, ਮੈਨੂੰ ਹੋਰ ਪੈਸੇ ਦਿਓ। ਸੌ ਰੁਪਈਆ ਫਿਰ ਹੋਰ ਦਿੱਤਾ, ਦੋ ਸੌ ਰੁਪਈਆ ਇਨਾਮ ਗੰਗੂ ਨੇ ਸਰਕਾਰ ਤੋਂ ਲਿਆ। ਸਾਧ ਸੰਗਤ ਜੀ, ਹੁਣ ਦਸ ਪੋਹ ਨੂੰ ਜਦੋਂ ਵਜ਼ੀਰ ਖਾਨ ਨੂੰ ਇਹ ਖਬਰ ਮਿਲਦੀ, ਉਹ ਬੜਾ ਖੁਸ਼ ਹੁੰਦਾ, ਕਿਉਂਕਿ ਅੱਠ ਮਹੀਨੇ ਦਾ ਲੰਮਾ ਘੇਰਾ, ਚਮਕੌਰ ਦੀ ਜੰਗ, ਦਸ ਲੱਖ ਦੀਆਂ ਫੌਜਾਂ, ਪਰ ਮਹਾਰਾਜ ਹੱਥ ਨਹੀਂ ਆਏ। ਹੁਣ ਖੁਸ਼ੀ ਹੋਈ ਹੈ ਵੀ ਸਤਿਗੁਰਾਂ ਦਾ ਪਰਿਵਾਰ ਫੜਿਆ ਗਿਆ। ਕਹਿੰਦੇ ਕਿੱਥੇ ਰੱਖੀਏ? ਵਜ਼ੀਰ ਖਾਨ ਨੂੰ ਪੁੱਛਿਆ ਗਿਆ, ਕਹਿੰਦਾ ਠੰਡੇ ਬੁਰਜ ਵਿੱਚ ਬੰਦ ਕਰ ਦਿਓ, ਇਹਨਾਂ ਬਾਗੀਆਂ ਨੂੰ ਪਤਾ ਲੱਗੇ ਵੀ ਬਗਾਵਤ ਕਿਵੇਂ ਕਰੀਦੀ ਹੈ। ਇੱਕ ਸੌ ਸੱਠ ਫੁੱਟ ਉੱਚਾ ਠੰਡਾ ਬੁਰਜ, ਪੋਹ ਦੇ ਦਿਨ ਸਾਧ ਸੰਗਤ ਜੀ ਠੰਡੇ ਬੁਰਜ ਦੇ ਨਾਲ ਇੱਕ ਹੰਸਲਾ ਨਦੀ ਜਾਂਦੀ ਸੀ। ਜਦੋਂ ਹਵਾ ਉਸ ਪਾਣੀ ਨੂੰ ਸਪਰਸ਼ ਕਰਦੀ ਸੀ ਤੇ ਬਰਫ਼ ਵਰਗੀ ਹਵਾ, ਪੋਹ ਦੇ ਦਿਨਾਂ ਵਿੱਚ ਕਿੰਨੀ ਠੰਡ ਹੋਵੇਗੀ, ਜੇਠ ਦੇ ਦਿਨਾਂ ਦੇ ਵਿੱਚ ਵੀ ਉੱਥੇ ਠੰਡ ਨਹੀਂ ਸੀ ਹੁੰਦੀ। ਵਾਹਿਗੁਰੂ ਜੀ, ਜੇਠ ਦੇ ਦਿਨਾਂ 'ਚ ਵੀ ਉੱਥੇ ਗਰਮੀ ਨਹੀਂ ਸੀ ਲੱਗਦੀ। ਵਜ਼ੀਰ ਖਾਂ ਆਪਣੀਆਂ ਸਾਰੀਆਂ ਗਰਮੀਆਂ ਠੰਡੇ ਬੁਰਜ ਵਿੱਚ ਕੱਟਿਆ ਕਰਦਾ ਸੀ। ਪੁਰਾਣੇ ਜ਼ਮਾਨੇ ਦਾ ਇੱਕ ਏਸੀ ਸੀ ਜਿਹਨੂੰ ਕਹਿ ਸਕਦੇ ਹਾਂ, ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ। ਕੋਈ ਬਿਸਤਰਾ ਨਹੀਂ, ਕੋਈ ਅੱਗ ਸੇਕਣ ਦਾ ਸਮਾਨ ਨਹੀਂ। ਸਾਧ ਸੰਗਤ ਜੀ, ਮਾਤਾ ਜੀ ਨੇ ਸਾਧ ਸੰਗਤ ਜੀ ਦਸ ਪੋਹ ਦੀ ਰਾਤ ਉਸ ਠੰਡੇ ਬੁਰਜ ਵਿੱਚ ਬਤੀਤ ਕੀਤੀ ਹੈ ਤੇ ਗਿਆਰਾਂ ਪੋਹ ਦੀ ਕਚਹਿਰੀ ਲੱਗਦੀ ਹੈ। ਸਾਹਿਬਜ਼ਾਦਿਆਂ ਨੂੰ ਲਿਜਾਇਆ ਜਾਂਦਾ ਹੈ, ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਸੁੱਚਾ ਨੰਦ ਬੜਾ ਤੇਜ਼ੀ ਨਾਲ ਉੱਠਦਾ, ਕਹਿੰਦਾ ਬੱਚਿਓ ਵਜ਼ੀਰ ਸਾਹਿਬ ਨੂੰ ਤੁਸੀਂ ਸਲਾਮ ਕਰੋ। ਬੱਚੇ ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਸਿਰ ਵੱਢਿਆ ਜਾ ਸਕਦਾ ਪਰ ਕਿਸੇ ਅੱਗੇ ਝੁਕ ਨਹੀਂ ਸਕਦਾ।